ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਦੇ ਗਵਾਂਢੀ ਇਤਿਹਾਸਕ ਨਗਰ ਕੁਤਬਾ ਵਿਖੇ ਪਹੁੰਚੇ ਹਾਂ, ਜਿੱਥੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਦਵਿੰਦਰ ਸਿੰਘ ਜੀ ਧਨੋਆ ਸਾਡੇ ਕੁਤਬਾ ਪਿੰਡ, ਹਰਦਾਸਪੁਰਾ ਤੇ ਲੋਹਗੜ੍ਹ ਪਿੰਡ ਦੇ ਵਿੱਚੋਂ ਇਹ ਬਲਾਕ ਸੰਮਤੀ ਦੇ ਉਮੀਦਵਾਰ ਨੇ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਦੇ ਜਿਹੜੇ ਉਮੀਦਵਾਰ ਨੇ, ਭੈਣ ਕੁਲਦੀਪ ਕੌਰ ਖੜਕੇ ਕੇ, ਧਰਮ ਪਤਨੀ ਸਰਦਾਰ ਸਰਬਜੀਤ ਸਿੰਘ ਸਰਪੰਚ ਮਹਿਲ ਕਲਾਂ, ਉਹਨਾਂ ਵੱਲੋਂ ਇਹਨਾਂ ਦੇ ਚੋਣ ਪ੍ਰਚਾਰ ਦੇ ਲਈ ਅਸੀਂ ਅੱਜ ਆਏ ਹਾਂ। ਮੈਨੂੰ ਉਮੀਦ ਆ ਵੀ ਇਹ ਬੜੇ ਸੂਝਵਾਨ ਲੋਕ ਨੇ, ਕਿਉਂਕਿ ਜਿਹੜੀ ਪਾਰਟੀ ਦੀ ਸਰਕਾਰ ਹੋਵੇ ਉਹਨੂੰ ਵੋਟਾਂ ਪਾਉਣ ਦੇ ਨਾਲ ਹੀ ਵਿਕਾਸ ਹੁੰਦਾ ਵਾ, ਨਹੀਂ ਵਿਕਾਸ ਦੇ ਵਿੱਚ ਬਹੁਤ ਵੱਡੀ ਖੜੋਤ ਆ ਜਾਂਦੀ ਹੈ। ਲਈ ਇਹਨਾਂ ਤੋਂ ਇਹੀ ਆਸ ਤੇ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਦਵਿੰਦਰ ਸਿੰਘ ਧਨੋਆ ਅਤੇ ਸਾਡੀ ਭੈਣ ਕੁਲਦੀਪ ਕੌਰ ਜੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ, ਆਪਦੇ ਹਲਕੇ ਦਾ ਮਾਣ ਵਧਾਉਣਗੇ, ਆਪਦੇ ਪਿੰਡ ਦੇ ਵਿਕਾਸ ਲਈ ਹੋਰ ਤੇਜ਼ੀ ਲਿਆਉਣ ਦੇ ਲਈ ਅੱਜ ਇਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਜਿਹੜਾ ਮਾਣ ਬਖਸ਼ਿਆ।
ਜੀ। ਤੁਸੀਂ ਸਰਬਸੰਮਤੀ ਦੀ ਗੱਲ ਕਰੀ ਸੀ ਸਰ, ਸਰਬਸੰਮਤੀਆਂ ਜਿਹੜੀਆਂ ਆਪ ਆਦਮੀ ਦੀ ਵੱਖ 'ਚ ਹੋਈਆਂ ਨੇ, ਕਿਹੜੇ ਕਿਹੜੇ ਪਿੰਡਾਂ ਵਿੱਚ ਹੋਈਆਂ ਨੇ?
ਸਾਡੇ ਮਹਿਲ ਕਲਾਂ ਦੇ ਵਿੱਚ ਸਾਡੇ ਰਸਪਾਲ ਸਿੰਘ ਜੀ, ਜਿਹਨੂੰ ਅਸੀਂ ਬੱਟੀ ਕਹਿੰਦੇ ਆ ਪਿਆਰ ਦੇ ਨਾਲ, ਉਹਦੇ ਨਾਲ ਸਰਬਸੰਮਤੀ ਹੋਈ ਆ, ਉਹ ਬਗੈਰ ਮੁਕਾਬਲਾ ਜੇਤੂ ਹੋ ਚੁੱਕੇ ਨੇ।
ਜੀ। ਜੀ।
ਸਾਡੇ ਮਾਹਮਦਪੁਰ ਪਿੰਡ ਤੋਂ ਵੀ ਬਗੈਰ ਮੁਕਾਬਲਾ ਮੇਲ ਸਿੰਘ ਮਾਹਮਦਪੁਰ, ਉਹਨਾਂ ਦੀ ਧਰਮ ਪਤਨੀ, ਉਹ ਵੀ ਬਗੈਰ ਮੁਕਾਬਲਾ ਜਿਹੜੇ ਜੇਤੂ ਹੋ ਚੁੱਕੇ ਨੇ।
ਠੀਕ। ਜੀ।
ਸਾਡੇ ਹੋਰ ਵੀ ਮਹਿਲ ਖੁਰਦ ਸਾਡੀ ਸੀਟ ਵੀ ਜੇਤੂ ਮੁਕਾਬਲੇ ਦੇ ਵਿੱਚ ਹੀ ਆ, ਉੱਥੇ ਵੀ ਸਾਡਾ ਇੱਕ ਉਮੀਦਵਾਰ ਉਹ ਧੱਕੇ ਨਾਲ ਕਿਤੇ ਅਕਾਲੀ ਦਲ ਨੇ ਖੜ੍ਹਾ ਕਰਤਾ ਜਾ ਕੇ ਅਤੇ ਉਹ ਕਦੇ ਨਹੀਂ ਜਾ ਰਿਹਾ। ਯਾਨੀ ਕਹਿਣ ਦਾ ਭਾਵ ਉੱਥੇ ਵੀ ਸਾਡੀ ਜਿਹੜੀ ਇੱਕ ਭਾਸ਼ਣ ਵੋਟ ਆ ਜਿਹੜੀ ਉਹ ਪੈ ਰਹੀ ਆ। ਕਾਫੀ ਸੀਟਾਂ ਸਾਡੀਆਂ ਜਿਹੜੀਆਂ ਬਿਲਕੁਲ ਹੀ ਤੈਅ ਨੇ, ਵੱਡੀ ਲੀਡ ਦੇ ਨਾਲ ਜਿੱਤ ਕੇ ਸਾਰੇ ਉਮੀਦਵਾਰ ਆਉਣਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਫਿਰ ਮੈਂ ਕੁਤਬੇ ਦੇ ਨਗਰ ਤੋਂ ਆਸ ਕਰਦਾ ਵੀ ਇਹ ਦੋਨੇ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।